ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਨਗਰ ਪਹੁੰਚੇ ਹਾਂ, ਨਗਰ ਨੂਰਪੁਰ ਸੇਠਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਆਪਣਾ ਸੰਤ ਬਾਬਾ ਛਿੰਦਾ ਸਿੰਘ ਜੀ ਤਰਨਾ ਦਲ ਭਿੱਖੀਵਿੰਡੀਏ, ਉਹਨਾਂ ਦਾ ਦਲ ਪੰਥ ਇੱਥੇ ਪਹੁੰਚਿਆ ਹੋਇਆ ਹੈ। ਘੋੜੇ ਵੀ ਤੁਸੀਂ ਇੱਥੇ ਦੇਖ ਸਕਦੇ ਪਹੁੰਚੇ ਹੋਏ, ਨਾਲ ਸਾਡਾ ਦਲ ਪੰਥ ਪਹੁੰਚਿਆ ਹੋਇਆ, ਨਿਹੰਗ ਸਿੰਘ ਜਿਹੜੇ ਜਥੇਬੰਦੀਆਂ ਫੌਜ ਪਹੁੰਚੀ ਹੋਈ ਹੈ। ਸੋ ਇੱਥੇ ਅਸੀਂ ਅੱਜ ਪਹੁੰਚੇ ਸੀ, ਸਾਡਾ ਸਬੱਬ ਬਣਿਆ Sadi Dharti Sade Lok ਚੈਨਲ ਤੇ। ਸੋ ਅਸੀਂ ਅੱਜ ਇੱਥੇ ਬਾਬਾ ਛਿੰਦਾ ਸਿੰਘ ਜੀ, ਜਿਹੜੇ ਤਰਨਾ ਦਲ ਭਿੱਖੀਵਿੰਡੀਏ, ਉਹਨਾਂ ਦੇ ਦਰਸ਼ਨ ਵੀ ਕੀਤੇ ਆ, ਨਾਲ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਅਸੀਂ ਇੱਥੇ ਪਹੁੰਚੇ ਸੀ ਤੇ ਜਿਹੜੇ ਉਹਨਾਂ ਦੇ ਬਹੁਤ ਹੀ ਵਧੀਆ ਔਰ ਜਿਹੜੇ ਵੇਖਣ ਯੋਗ ਜਿਹੜੇ ਉਹਨਾਂ ਦੇ ਦਲ ਪੰਥ ਦੇ ਘੋੜੇ ਹੈਗੇ ਆ। ਸੋ ਉਹਨਾਂ ਨੇ ਗੱਲਬਾਤ ਵੀ ਕੀਤੀ ਬੜੇ ਵਧੀਆ ਤਰੀਕੇ ਨਾਲ, ਕਿਉਂਕਿ ਉਹਨਾਂ ਨੇ ਗੱਲਬਾਤ 'ਚ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਸੀਗੇ, ਕਿਉਂਕਿ ਅੱਜ ਕੱਲ੍ਹ ਅਸੀਂ ਦਾਨ ਦਾ ਥੋੜ੍ਹਾ ਜਿਹਾ ਰੁਖ ਬਦਲਦੇ ਜਾਂਦੇ ਹੈਗੇ ਆ। ਸਭ ਤੋਂ ਵੱਡੀ ਗੱਲ ਇਹ ਹੈਗੀ ਜਿਹੜੀ ਅਸੀਂ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਕਿ ਅੱਜ ਕੱਲ੍ਹ ਅਸੀਂ ਮਾਇਆ ਦੇ ਰੂਪ 'ਚ ਜ਼ਿਆਦਾ ਜਿਹੜੀ ਸੇਵਾ ਕਰਦੇ ਹੈਗੇ ਆ, ਲੇਕਿਨ ਉਹਨਾਂ ਨੇ ਦੱਸਿਆ ਜਿਹੜੇ ਜਿੰਨਿਆਂ ਵੀ ਆਪਣੇ ਦਲ ਪੰਥ ਹੈਗੇ ਆ, ਜਿਹੜੇ ਸੰਪਰਦਾਵਾਂ ਹੈਗੀਆਂ, ਤੇ ਉਹਨਾਂ ਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਅੱਗੇ ਦੱਸਦੇ ਹੁੰਦੇ ਆ ਕਿ ਜਿਹੜਾ ਛੇਵੇਂ ਪਾਤਸ਼ਾਹ ਨੇ ਜਿਹੜੀ ਪਰੰਪਰਾ ਚਲਾਈ ਸੀ, ਘੋੜੇ ਦਾਨ ਕੀਤੇ ਜਾਂਦੇ ਸੀ, ਸ਼ਸਤਰ ਭੇਟ ਕੀਤੇ ਜਾਂਦੇ ਸੀ ਜਾਂ ਪੁੱਤ ਭੇਟ ਕੀਤੇ ਜਾਂਦੇ ਸੀ ਦਲ ਪੰਥਾਂ ਨੂੰ। ਸੋ ਹੁਣ ਜਿਹੜਾ ਜ਼ਿਆਦਾ ਮਾਇਆ ਰੂਪ 'ਚ ਜਿਹੜਾ ਹੁਣ ਦਾਨ ਹੋ ਗਿਆ। ਸੋ ਸਾਨੂੰ ਥੋੜ੍ਹਾ ਜਿਹਾ ਇਸ ਚੀਜ਼ 'ਤੇ ਵਿਚਾਰ ਕਰਨੀ ਪਊਗੀ। ਜਿਹੜੇ ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀ, ਉਹਨਾਂ ਜਿਹੜੀ ਪਰੰਪਰਾ ਚਲਾਈ ਸੀ ਦਲ ਪੰਥ ਦੇ ਵਿੱਚ ਪੁੱਤਰ ਭੇਟ ਕਰਨ ਦੀ ਔਰ ਨਾਲ ਜਿਹੜਾ ਘੋੜੇ ਸ਼ਸਤਰ ਭੇਟ ਕਰਨ ਦੀ। ਸੋ ਇਸ ਚੀਜ਼ ਨੂੰ ਅਸੀਂ ਥੋੜ੍ਹਾ ਜਿਹਾ ਹੋਰ ਬਿਹਾਲ ਕਰੀਏ, ਵਧੀਆ ਤਰੀਕੇ ਨਾਲ ਥੋੜ੍ਹਾ ਜਿਹਾ ਕਰੀਏ, ਕਿਉਂਕਿ ਬੜੀ ਵੱਡੀ ਸਾਡੀ ਵਿਰਾਸਤ ਹੈਗੀ ਹੈ। ਸਾਡੇ ਜਿਹੜੇ ਦਲ ਪੰਥ ਜਿਹੜੇ ਹੈਗੇ ਆ, ਜਿੰਨੇ ਵੀ ਹੈਗੇ ਆ, ਸਾਡੇ ਸਤਿਕਾਰਯੋਗ ਹੈਗੇ ਆ। ਸੋ ਇੱਥੇ ਅਸੀਂ ਗੱਲਬਾਤ ਵੀ ਕੀਤੀ ਹੈਗੀ ਹੈ ਬਾਬਾ ਛਿੰਦਾ ਸਿੰਘ ਜੀ ਤਰਨਾ ਦਲ ਦੇ ਜਿਹੜੇ ਹੈਗੇ ਆ ਮੁਖੀ ਹੈਗੇ ਆ ਭਿੱਖੀਵਿੰਡੀਏ। ਸੋ ਇੱਥੇ ਆਪਾਂ ਗੱਲਬਾਤ ਕਰਦੇ ਹੈਗੇ ਆ ਤੇ ਹੋਰ ਆਪਾਂ ਜਿਹੜਾ ਵੱਖ-ਵੱਖ ਜਿਹੜੇ ਘੋੜੇ ਹੈਗੇ ਆ, ਉਹਨਾਂ ਘੋੜਿਆਂ ਬਾਰੇ ਉਹਨਾਂ ਬੜੀ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜੇ ਸਾਰੇ ਘੋੜੇ ਹੈਗੇ ਆ, ਜਿਹੜੇ ਸੰਗਤਾਂ ਵੱਲੋਂ ਸੇਵਾ ਦੇ ਰੂਪ 'ਚ ਭੇਟ ਕੀਤੇ ਗਏ ਆ। ਕਿਸੇ ਨੂੰ ਪੁੱਤਰ ਦੀ ਦਾਤ ਬਖਸ਼ੀ ਹੋਈ ਹੈ, ਕਿਸੇ ਨੂੰ ਕੁਛ, ਕਿਸੇ ਨੂੰ ਜਿਹੜੀਆਂ ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਹੋਈਆਂ। ਸੋ ਆਓ ਕਰਦੇ ਹਾਂ ਗੱਲਬਾਤ। ਹਾਂਜੀ।
ਇਹ ਬਿੱਲਾ ਘੋੜਾ ਜੀ।
ਹਾਂਜੀ।
ਤੇ ਕੁੱਲੇ ਰੰਗ ਦਾ। ਇਹ ਵੀ ਪਰਮਿੰਦਰ ਸਿੰਘ ਬਿੱਟੂ ਨੇ,
ਹਾਂਜੀ,
ਝੁਰੜ ਖੇੜੇ ਤੋਂ ਚੜ੍ਹਾਇਆ ਸੀ, ਜਿਹਨੂੰ ਘੋੜੀ ਲੈ ਕੇ ਦਿੱਤੀ।
ਹਾਂਜੀ।
ਇਹ ਜਮਾਂਦਰੂ ਬਿੱਲਾ ਜਦੋਂ ਜੰਮਿਆ, ਉਹਨੇ ਸਾਨੂੰ ਫੋਨ ਕੀਤਾ ਸੀ ਹਜ਼ੂਰ ਸਾਹਿਬ ਸੰਤ ਦੁਸਹਿਰੇ ਤੇ, ਬਾਬਾ ਜੀ ਘੋੜਾ ਵਛੇਰਾ ਦਿੱਤਾ ਘੋੜੀ ਨੇ ਅੰਨ੍ਹਾ, ਲੈ ਜਾਓ।
ਹਾਂਜੀ,
ਫਿਰ ਅਸੀਂ ਗਏ, ਮੈਂ ਕਿਹਾ ਇਹ ਤੇ ਬਿੱਲਾ ਘੋੜਾ ਨਹੀਂ, ਪਰ ਇਹਨੇ ਬਹੁਤ ਸੇਵਾ ਕੀਤੀ, ਬਹੁਤ, ਸੁਚੱਜਾ ਘੋੜਾ, ਜਿਹਦੇ ਉੱਤੇ ਸਿੰਘ ਦੌੜਾਂ ਵੀ ਲਾਉਂਦੇ ਨੇ, ਤੇ ਨਗਾਰਿਆਂ ਦੀ ਸੇਵਾ ਵੀ ਕਰਦਾ।
ਹਾਂਜੀ, ਹਾਂਜੀ,
ਹਾਂਜੀ, ਇਹ 20-22 ਸਾਲਾਂ ਦਾ ਹੋ ਗਿਆ।
ਠੀਕ।
ਹਾਂ।
ਠੀਕ।
ਸਾਰੀ ਉਮਰ ਇਹਨੇ ਵੀ ਸੇਵਾ ਕਰਨੀ ਕੀਤੀ।
ਠੀਕ।
ਹੁਣ ਇਹ ਤੇ ਨਗਾਰਤੀ ਸਿੰਘ ਜੱਗਾ ਸਿੰਘ ਜੌੜੇ ਤੋਂ, ਜਥੇਦਾਰ ਕੁਲਵੰਤ ਸਿੰਘ ਦਾ ਸੁਪੁੱਤਰ, ਉਹ ਨਗਾਰਿਆਂ ਦੀ ਸੇਵਾ ਕਰਦਾ, ਨਾਲੇ ਰਾਗੀ ਦੀ ਸੇਵਾ ਕਰਦਾ ਹੈ।
ਠੀਕ।
ਸਤਿਗੁਰ ਸੱਚੇ ਪਾਤਸ਼ਾਹ ਕਿਰਪਾ, ਜਿੰਨੇ ਵੀ ਰਾਗੀ ਨੇ ਪੰਥ ਵਿੱਚ ਸਾਰੇ ਹੀ ਸੰਗਤਾਂ ਨੇ ਚੜ੍ਹਾਏ ਨੇ, ਕਿਸੇ ਦੇ ਭੁਝੰਗੀ ਨੇ, ਕਿਸੇ ਨੂੰ ਨੌਕਰੀ ਮਿਲੀ, ਕੋਈ ਵਿਦੇਸ਼ ਵਿੱਚ ਗਿਆ ਹੋਇਆ ਜੀ। ਜੋ ਮਹਾਰਾਜ ਦੀ ਪਰੰਪਰਾ ਮਰਯਾਦਾ ਸੀ ਨਾ, ਛੇਵੇਂ ਪਾਤਸ਼ਾਹ ਆਖਿਆ ਸੀ, ਚੰਗੇ ਪੁੱਤਰ ਜਵਾਨ ਤੇ ਘੋੜੇ ਰਾਕੀ ਚੜ੍ਹਾਓ, ਸ਼ਸਤਰ ਲਿਆਓ। ਉਸ ਤਰ੍ਹਾਂ ਹੁਣ ਵੀ ਸੰਗਤਾਂ ਪੰਥ ਵਿੱਚ ਸੇਵਾ ਕਰੀਏ। ਦਲ ਪੰਥ ਮਿਸਲ ਸ਼ਹੀਦਾਂ ਬਾਬੇ ਦੀਪ ਸਿੰਘ ਦਾ ਹੈ, ਜੋ ਕਿ ਸੀਨਾ ਬਸੀਨਾ ਇਸ ਤਰ੍ਹਾਂ ਹੀ ਤੁਰਿਆ ਆਉਂਦਾ ਹੈ। ਇਸ ਤਰ੍ਹਾਂ ਚੱਲਦੇ ਬਾਬੇ ਬਕਾਲੇ ਸਾਹਿਬ ਵਾਲੇ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਬਿਸ਼ਨ ਸਿੰਘ ਜੀ ਤੋਂ ਬਾਬਾ ਕੀਰਤਨ ਸਿੰਘ ਜੀ, ਬਾਬਾ ਮੱਖਣ ਸਿੰਘ ਜੀ, ਬਾਬਾ ਗੱਜਣ ਸਿੰਘ, ਮੌਜੂਦਾ ਜਥੇਦਾਰ ਬਾਬਾ ਜੋਗਾ ਸਿੰਘ ਜੀ, ਜਿਹੜਾ ਕੱਲ੍ਹ ਬਾਬੇ ਨੌ ਸਿੰਘ ਦੇ ਸਮਾਧੀ ਉੱਤੇ ਉਹਨਾਂ ਦਾ ਦਿਨ ਮਨਾਇਆ ਗਿਆ ਬਹੁਤ ਭਾਰੀ। ਇਸ ਕਰਕੇ ਇਹ ਘਰ ਇੱਕ ਹੀ ਹੈ ਕਿ ਬਾਬੇ ਰਾਮ ਸਿੰਘ ਦੇ ਪੰਜ ਚੇਲੇ ਹੋਏ ਸੀ, ਬਾਬਾ ਮੰਗਲ ਸਿੰਘ, ਬਾਬਾ ਗੁਰਦਿੱਤ ਸਿੰਘ ਸ਼ਹੀਦੀ ਬਾਗ ਵਾਲੇ, ਜਿੱਥੇ ਹੁਣ ਸੇਵਾ ਬਾਬਾ ਗੁਰਦਿੱਤ ਸਿੰਘ ਜੀ ਸਨ ਕਰ ਰਹੇ ਨੇ, ਤੇ ਬਾਬਾ ਗੁਰਮੁਖ ਸਿੰਘ, ਬਾਬਾ ਸਾਧੂ ਸਿੰਘ। ਬਾਬੇ ਸਾਧੂ ਸਿੰਘ ਦਾ ਪਹਿਰਾ ਲਾਇਆ ਸੀ ਉਹਨਾਂ ਨੇ ਬਾਬਾ ਬਕਾਲਾ ਸਾਹਿਬ। ਭੋਰਾ ਸਾਹਿਬ ਤਾਂ ਸ਼੍ਰੋਮਣੀ ਅਕਾਲੀ ਦਲ ਸੇਵਾ ਕਰਦੇ ਆ ਕਮੇਟੀ ਵਾਲੇ, ਤੇ ਮਾਤਾ ਗੰਗਾ ਦੇ ਤੇ ਛੇਵੇਂ ਪਾਤਸ਼ਾਹ ਕੋਈ ਨਹੀਂ, ਉੱਥੇ ਜਾਓ ਤੁਸੀਂ। ਬਾਬੇ ਗੁਰਮੁਖ ਸਿੰਘ ਦਾ ਪਹਿਰਾ ਲਾਇਆ ਸੀ, ਤੂੰ ਚੱਬੇ ਚੱਲੋ, ਬਾਬੇ ਦੀਪ ਸਿੰਘ, ਬਾਬੇ ਨੌ ਸਿੰਘ ਦਾ ਸਥਾਨ, ਉੱਥੇ ਜਾ ਕੇ ਸੇਵਾ ਕਰਨੀ ਕਰੋ। ਉੱਥੇ ਫਿਰ ਬਾਬਾ ਗੁਰਮੁਖ ਸਿੰਘ ਦੇ ਕੋਲ ਬਾਬਾ ਧਰਮ ਸਿੰਘ ਜੀ ਭਿੱਖੀਵਿੰਡ ਵਾਲੇ ਮਹਾਂਪੁਰਖ ਗਏ। ਉਹਨਾਂ ਇਹਨਾਂ ਨੂੰ ਸੇਵਾ ਸੌਂਪੀ ਵੀ ਤੁਸੀਂ ਚੱਲੇ ਬਾਬੇ ਸਾਧੂ ਸਿੰਘ ਕੋਲ ਤੇ ਤੁਸੀਂ ਇੱਥੇ ਸੇਵਾ। ਉਹ ਜਿਹੜਾ ਡੇਰਾ ਆਬਾਦ ਕੀਤਾ ਬਾਬੇ ਦੀਪ ਸਿੰਘ ਦਾ, ਬਾਬੇ ਨੌ ਸਿੰਘ ਦਾ, ਭਿੱਖੀਵਿੰਡ ਵਾਲੇ ਮਹਾਂਪੁਰਖ ਬਾਬੇ ਧਰਮ ਸਿੰਘ ਨੇ ਕਰਨਾ ਕੀਤਾ। ਹਿੱਸੇ ਠੇਕੇ ਪੈਲੀਆਂ ਲੈਣੀਆਂ ਤੇ ਵਾਹੀਆਂ ਕਰਨੀਆਂ ਤੇ ਲੰਗਰ ਪਾਣੀ ਚਲਾਉਣਾ। ਕਹਿੰਦੇ ਉਦੋਂ ਕੱਚੀ ਸੜਕ ਸੀ ਤੇ ਕੱਚੀ ਬੁਰਜੀ ਹੁੰਦੀ ਸੀ। ਉਹਨਾਂ ਦਾ ਸਥਾਨ ਸਰੋਵਰ ਦੇ ਕੰਢੇ ਉੱਤੇ ਦਰਬਾਰ ਸਾਹਿਬ ਬਣਿਆ ਹੋਇਆ, ਬਾਬੇ ਧਰਮ ਸਿੰਘ ਦਾ ਨਾਲ ਨਿਸ਼ਾਨ ਸਾਹਿਬ ਝੁਲਦਾ ਹੈ। ਤੇ ਦਾਸ ਵੀ ਸਾਰੀ ਜਥੇਬੰਦੀ ਉਹਨਾਂ ਦਾ ਭਿੱਖੀਵਿੰਡ ਨਗਰ ਵਿਖੇ 17 ਭਾਦਰੋਂ ਨੂੰ, 1 ਸਤੰਬਰ ਨੂੰ ਕਿ 2 ਸਤੰਬਰ ਹੁੰਦੀ, ਮਹਾਂਪੁਰਖ ਯਾਦ ਵਿੱਚ ਜੋੜ ਮੇਲਾ ਮਨਾਇਆ ਜਾਂਦਾ ਹੈ। ਇਹ ਜਿਹੜੇ ਰਾਗੀ ਨੇ, ਇਹ ਸਾਰੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੰਗਤ ਨੇ ਚੜ੍ਹਾਏ ਨੇ ਤੇ ਸੰਗਤਾਂ ਦੇ ਹੀ ਨੇ। ਇਸ ਕਰਕੇ ਇਹ ਮਿਸਲ ਸ਼ਹੀਦਾਂ ਦੇ ਵਿੱਚ ਮਰਯਾਦਾ ਹੈ। ਬਾਬਾ ਬਕਾਲਾ ਸਾਹਿਬ ਵੀ ਬਹੁਤ ਨੇ ਸ਼ਹੀਦੀ, 70-80 ਘੋੜੇ ਬੱਝਣ ਦੇ ਕੇ 100 ਹੀ ਹੋ ਜਾਂਦਾ, ਦਲ ਦੇ ਨਾਲ ਹੀ ਬੇਅੰਤ ਰੱਖਦੇ ਨੇ ਮਹਾਂਪੁਰਖ। ਇਸ ਕਰਕੇ ਇਸ ਤਰ੍ਹਾਂ ਚੱਲ ਸਾਡੇ ਕੋਲ ਵੀ ਗੋਪਾਲੇ ਨਗਰ ਵਿਖੇ 15-16 ਘੋੜੇ, ਛੇ ਸੱਤ ਘੋੜੀਆਂ, ਤੇ ਹੋਰ ਮਾਲ ਧਨ ਜੋ ਗਾਵਾਂ ਮੱਝਾਂ ਨੇ, ਬੇਅੰਤ ਤਬੇਲਾ ਬਣਿਆ ਹੋਇਆ ਹੈ। ਸ਼ਹੀਦਾਂ ਸਿੰਘਾਂ ਦੀ ਕਿਰਪਾ ਦਾ ਸਦਕਾ ਹੀ ਸੰਗਤਾਂ ਦੇ ਚੜ੍ਹਾਏ ਹੋਏ, ਦਾਨ ਕੀਤੇ ਹੋਏ ਸਾਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰਾਗੀ ਦਾ ਨਾਮ ਰੋਬਨ, ਬੱਗਾ ਨੁਕਰਾ ਰਾਗੀ ਹੈ। ਅਜੇ ਬੱਚਾ ਹੀ ਹੈ 2.5 ਸਾਲਾਂ ਦਾ। ਹਾਂਜੀ। ਇਸ ਕਰਕੇ ਇਹ ਬਾਬਾ ਅਮਰ ਸਿੰਘ ਨੇ ਇਲਮੇ ਵਾਲੋਂ ਦਾਨ ਕਰਨਾ ਕੀਤਾ ਹੈ, ਜੋ ਕਿ ਯੂਕੇ ਵਿੱਚ ਰਹਿੰਦੇ ਨੇ, ਸੇਵਾ ਸਿੰਘ ਸੁਲਤਾਨਪੁਰ ਸਾਹਿਬ ਦੇ। ਹਾਂਜੀ। ਉਹਨਾਂ ਨੇ ਇਹ ਆਪਣੇ ਪੋਤਰੇ ਦੀ ਖੁਸ਼ੀ ਵਿੱਚ ਦਾਨ ਕਰਨਾ ਕੀਤਾ ਸੀ। ਕਿ ਇਲਮੇ ਵਾਲਾ ਜਿਹੜਾ ਪੜਾਅ ਵੀ ਮਿਸਲ ਸ਼ਹੀਦਾਂ ਬਾਬਾ ਸੋਹਣ ਸਿੰਘ ਜੀ ਤੋਂ ਸੰਗਤਾਂ ਨਾਲ ਪ੍ਰੇਮ ਨਗਰ ਨਾਲ ਕੋਈ ਵੀ ਸੇਵਾ ਹੋਵੇ ਨਗਰ ਅੱਗੇ ਵੱਡੇ ਮਹਾਂਪੁਰਖਾਂ ਨੂੰ ਦਾਸ ਨੂੰ ਦੱਸਦੇ ਨੇ ਵੀ ਆਪਾਂ ਸੇਵਾ ਕਰਨੀ, ਕੋਈ ਕਿਸ ਤਰ੍ਹਾਂ ਦਾ ਕੋਈ ਬਚਨ ਹੋਵੇ। ਇਸ ਕਰਕੇ ਇਹ ਪੋਤਰੇ ਦੇ ਦਾਨ ਵਿੱਚ ਸੁਲਤਾਨਪੁਰ ਯੂਕੇ ਵਿੱਚ ਰਹਿਣ ਵਾਲੇ।
ਠੀਕ ਹੈ ਜੀ।
ਗੁਰੂ ਕਾ ਪਿਆਰਾ ਕਰਨਾ ਕੀਤਾ ਹੈ।
ਠੀਕ ਹੈ ਜੀ।
ਇਹ ਬਹੁਤ ਸੋਹਣਾ ਰਾਕੀ ਹੈ।
ਠੀਕ ਹੈ ਜੀ।
ਅਜੇ ਬੱਚਾ ਹੈ, ਅਜੇ ਕੱਦ ਵੀ ਹੋਰ ਕਰੇਗਾ। 70 ਇੰਚ ਦੇ ਜੋ ਬਾਲੀ ਵਾਲੇ ਮਹਾਂਪੁਰਖ ਬਾਬਾ ਗੁਰਵਿੰਦਰ ਸਿੰਘ ਜੀ ਨੇ, ਪਿਤਾ ਉਹਨਾਂ ਕੋਲੇ ਨਾ।
ਠੀਕ, ਠੀਕ। ਹਾਂਜੀ, ਹਾਂਜੀ।
ਸੁੰਦਰ ਸਿੰਘ ਘੋੜਾ ਹੈ।
ਹਾਂਜੀ।
ਮੱਖਣ ਸਿੰਘ ਦਾ ਪੁੱਤਰ ਹੈ ਜਿਹੜਾ ਸ਼ਹੀਦਾਂ ਸਿੰਘ ਦਾ ਰਾਕੀ।
ਠੀਕ ਹੈ ਜੀ।
ਆਪਣੀਆਂ ਰਾਕਣਾਂ ਨੇ ਪੰਜ ਛੇ, ਉਹਨਾਂ ਦਾ ਇਹ ਬੱਚਾ ਹੈ। ਜਿਸ ਰਾਕਣ ਦੀ ਹੁਣ
ਹਾਂਜੀ, ਹਾਂਜੀ, ਬੋਲੋ। ਹਾਂਜੀ।
ਭੂਪ ਸਿੰਘ ਕਰ ਰਿਹਾ ਭੰਗਾਲੇ, ਘਰ ਵਿੱਚ ਰੱਖੀ ਉਹਨੇ, ਬੜੇ ਸ਼ੌਕ ਨਾਲ ਉਹਦੀ ਸੇਵਾ ਕਰਦਾ ਹੈ।
ਹਾਂਜੀ, ਹਾਂਜੀ।
ਤੇ ਇਹ ਰਾਕੀ ਜਿਹੜਾ ਸੀ ਨਾ, ਇਹਦੀ ਮਾਂ ਨੇ ਛੇ ਸੱਤ ਬੱਚੇ ਦਿੱਤੇ ਨੇ, ਵਛੇਰੀਆਂ ਵੀ ਦਿੱਤੀਆਂ ਦੋ, ਜਿਨ੍ਹਾਂ ਦੀ ਸੇਵਾ ਸਾਹਿਬ ਸਿੰਘ ਦਾ ਪਿਤਾ ਗੁਰਚੇਤ ਸਿੰਘ ਭੰਗਾਲੇ ਕਰਦਾ ਰਿਹਾ।
ਹਾਂਜੀ।
ਹੁਣ ਸਾਡੇ ਕੋਲ ਨੇ ਉਹਦੀ ਬੱਚੀ। ਇਹ ਬਹੁਤ ਸੁੰਦਰ ਘੋੜਾ, ਬੱਗਾ ਨੁਕਰਾ ਹੀ ਘੋੜਾ ਹੈ। ਤੇ ਬਹੁਤ ਸੁੰਦਰ ਇਹ ਦੌੜ ਵੀ ਆ, ਚਾਲ ਵੀ ਬਹੁਤ ਵਧੀਆ, ਨਿਸ਼ਾਨਾ ਥੱਲੇ ਵੀ ਰਿਹਾ। ਹੁਣ ਇਸ ਸਿੰਘ ਕੋਲੇ ਸਰਾਵਾਂ ਬੋਤਲ ਸਾਡੇ ਨਾਲ ਰਹਿੰਦੇ ਨੇ। ਜਸ਼ਨਪ੍ਰੀਤ ਹੈ ਜੋ ਖਰਕਣਾ ਕਰ ਰਿਹਾ। ਇਹਦਾ ਰਾਕੀ ਕੋ ਜਿਹੜਾ ਸਿੰਘ ਨੂੰ ਘੋੜਾ ਦੇ ਦਈਏ, ਉਹ ਘੋੜੇ ਦਾ ਮਾਲਕ ਹੁੰਦਾ।
ਹਾਂਜੀ। ਹਾਂਜੀ, ਹਾਂਜੀ।
ਉਹਨੇ ਉਹਦੀ ਸੇਵਾ ਕਰਨੀ।
ਹਾਂਜੀ।
ਉਸਨੇ ਸਵਾਰੀ ਕਰਨੀ। ਉਹਦਾ ਜੀ ਕਰੇ ਕਿਸੇ ਨੂੰ ਚੜ੍ਹਨ ਦੇਵੇ, ਜੀ ਕਰੇ ਨਾ ਚੜ੍ਹਨ ਦੇ।
ਠੀਕ ਹੈ।
ਉਹਦੀ ਮਰਜ਼ੀ। ਉਹਨੂੰ ਮਾਲਕ ਬਣਾ ਕੇ ਉਹ ਰਾਕੀ ਦਾ ਕਾਜਾ ਫੜਾ ਦਾ ਲਗਾਮ ਵੀ ਯਾਰ ਰੱਸਾ ਪੈੜਾ ਤੇਰਾ ਹੀ, ਇਹ ਰਾਕੀ ਤੇਰਾ ਹੈ, ਇਹਦੀ ਪ੍ਰੇਮ ਨਾਲ ਸੇਵਾ ਕਰ, ਜੋ ਮੰਗੇਗਾ ਤੈਨੂੰ ਦੇਣਗੇ।
ਠੀਕ। ਠੀਕ।
ਉਹ ਸ਼ਹੀਦ ਸਿੰਘਾਂ ਨੂੰ ਦਾਨ ਸਭ ਕੀਤਾ ਸਭ ਕੁਝ ਮਿਲਦਾ ਹੈ। ਇਹ ਵੀ ਰਾਕੀ ਜਿਹੜੇ ਨੇ ਕੋਈ ਊਣਤਾ ਹੀ ਰਹਿ ਜਾਂਦੀ। ਤੇ ਤਾਂ ਮਹਾਰਾਜ ਕਹਿੰਦੇ ਜਾਓ ਜਾ ਕੇ ਸੇਵਾ ਕਰੋ। ਉਹ ਵੀ ਘੋੜੇ ਨੇ ਜਿਹੜੇ ਟਾਂਗਿਆਂ 'ਚ ਵਗਦੇ, ਡੰਡੇ ਵੱਜਦੇ, ਫੱਕ ਪਾਉਂਦੇ ਨੇ।
ਬਿਲਕੁਲ।
ਚੰਗਾ ਦਾਣਾ ਖਾਣਾ, ਛੋਲੇ ਜੌਂ ਕਣਕਾਂ ਖਾਣੀਆਂ।
ਬਿਲਕੁਲ।
ਤੇ ਚੰਗੀ ਸੇਵਾ ਹੋਣੀ, ਖਰਕਣੇ ਹੋਣੇ, ਚੰਗਾ ਪੱਠਾ ਪੈਣਾ, ਗਰਮੀਆਂ 'ਚ ਘਾਹ ਪਾਉਂਦੇ ਸਾਰੇ ਸਿੰਘ। ਇਸ ਕਰਕੇ ਇਹ ਕਰਮਾਂ ਵਾਲੇ ਨੇ, ਇਹਨਾਂ ਦੇ ਦਰਸ਼ਨ ਕਰਨੇ ਦੁਰਲੱਭ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਮੱਖਣ ਨਾਮ ਦਾ ਰਾਕੀ ਹੈ, ਜਿਹੜਾ ਕਿ ਸ਼ਹੀਦਾਂ ਸਿੰਘਾਂ ਦੀ ਸਵਾਰੀ ਵਾਸਤੇ ਜਥੇਬੰਦੀ ਵੱਲੋਂ ਪੁਰਾਤਨ ਹੀ ਇੱਕ ਰਾਕੀ ਛੱਡਿਆ ਜਾਂਦਾ ਹੈ। ਇਹ ਐਸਾ ਰਾਕੀ ਹੈ, ਬਚਪਨ ਤੋਂ ਇਹਦੀ ਸੇਵਾ ਅੱਗੇ ਲੱਗੀ ਹੈ। ਜੇ ਕਿਸੇ ਨੇ ਕੋਈ ਨਮਸਕਾਰ ਕਰਨੀ, ਬੱਚਾ ਨਿਆਣਾ ਹੋਏ, ਬਜ਼ੁਰਗ ਹੋਵੇ, ਮਸਤ ਹੋ ਕੇ ਖਲੋ ਜਾਣਾ ਜੀ। ਤੇ ਜਦੋਂ ਕਿਤੇ ਮਹੱਲੇ ਤੇ ਜਾਣਾ, ਉਦੋਂ ਆਪਣੀ ਖੁਸ਼ੀ ਨਾਲ ਨੱਚਦੇ ਟੱਪਦੇ ਜਾਣਾ, ਜਿਵੇਂ ਕਿਸ ਨੇ ਸ਼ਹੀਦ ਸਿੰਘ ਨੇ ਸਵਾਰੀ ਕੀਤੀ ਹੁੰਦੀ ਹੈ, ਐਂ ਜਾਣਾ ਵੀ ਮੇਰੇ ਉੱਤੇ ਸਵਾਰ ਬੈਠੇ ਨੇ। ਇਸ ਕਰਕੇ ਸ਼ਹੀਦਾਂ ਸਿੰਘਾਂ ਦੀ ਸਵਾਰੀ ਵਾਸਤੇ ਸ਼ਹੀਦਾਂ ਸਿੰਘਾਂ ਦੀ ਮਿਸਲ ਵਿੱਚ ਇੱਕ ਰਾਕੀ ਬਾਬਾ ਦੀਪ ਸਿੰਘ ਨਾਂ ਦਾ ਛੱਡਿਆ ਜਾਂਦਾ ਹੈ, ਜਿਹੜਾ ਇਹ ਕਿ ਹੁਣ 25 ਸਾਲ ਤੋਂ ਇਹ ਰਾਕੀ ਸੇਵਾ ਕਰ ਰਿਹਾ ਹੈ। 25 ਸਾਲ ਦੀ ਉਮਰ ਹੋ ਗਈ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮਹਾਂਪੁਰਖ ਸੱਚਖੰਡ ਵਾਸੀ ਬਾਬਾ ਕੁੰਦਨ ਸਿੰਘ ਜੀ ਹਾਜ਼ਰ ਸਨ। ਜਦੋਂ ਉਹਨਾਂ ਨੇ ਇਹ ਰਾਕੀ ਛੱਡਣ ਵਾਸਤੇ ਦਾਸ ਨੂੰ ਬੇਨਤੀ ਕੀਤੀ ਕਿ ਬੱਗੇ ਰੰਗ ਦਾ ਇੱਕ ਨੁਕਰਾ ਰਾਕੀ ਲੈ ਕੇ ਅੱਗੇ ਛੱਡਿਆ ਜਾਵੇ। ਪਹਿਲਾਂ ਡੱਬੇ ਰੰਗ ਦਾ ਸੀ। ਇਹ ਰਾਕੀ ਦੀ ਸੇਵਾ ਫਿਰ ਮਮਦੋਟ ਦੇ ਲਖਵਿੰਦਰ ਸਿੰਘ, ਜੋ ਕਿ ਪ੍ਰਿੰਸੀਪਲ ਨੇ ਫਤਿਹਗੜ੍ਹ ਸਾਹਿਬ ਵਿੱਚ, ਉਹਨਾਂ ਨੇ ਇਹਦੀ ਸੇਵਾ ਕਰਨੀ ਕੀਤੀ। ਇਹਨੂੰ ਰਾਕੀ ਨੂੰ ਸਮੈਤ ਘੋੜੀ ਦੇ ਖਰੀਦ ਕੇ ਪੰਥ ਵਿੱਚ ਸੇਵਾ ਕੀਤੀ। ਜਿਹੜਾ ਘੋੜੀ ਸੀ, ਉਹ ਪਰਮਿੰਦਰ ਸਿੰਘ ਬਿੱਟੂ ਨੂੰ ਝੂੜ ਖੇੜੇ ਦਿੱਤੀ ਗਈ ਤੇ ਉਹਦੀ ਮਾਇਆ ਜਿਹੜੀ ਸੀ ਉਹਨੇ ਸਾਨੂੰ ਦੇ ਦਿੱਤੀ ਤੇ ਉਹਦੀ ਸੇਵਾ ਫਿਰ ਉਹ ਕਰਦਾ ਰਿਹਾ। ਇਹ ਐਸਾ ਇਹਦਾ ਸੁਭਾਅ ਹੈ ਕਿ ਕਿਸੇ ਨੂੰ ਕੁਛ ਨਹੀਂ ਕਹਿਣਾ। ਤੇ 25 ਸਾਲ ਤੋਂ ਇਹ ਸੇਵਾ ਕਰ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਚੰਗੀ ਜ਼ਿੰਦਗੀ ਨੂੰ ਬਖਸ਼ੇ, ਸੇਵਾ ਕਰਨ ਦਾ ਬਲ ਉਹਨੂੰ ਬਖਸ਼ਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਸ ਰਾਕੀ ਦਾ ਸੇਵਾਦਾਰ ਸਤਨਾਮ ਸਿੰਘ।
ਹਾਂਜੀ, ਹਾਂਜੀ।
ਜੋ ਕਿ ਭਿੱਖੀਵਿੰਡ ਨਗਰ ਤੋਂ ਹੈ ਤੇ ਭਿੱਖੀਵਿੰਡੀਆਂ ਦਾ ਦਲ ਵੱਜਦਾ ਹੈ। ਇਹ 8-10 ਸਾਲ ਤੋਂ ਇਹਦੀ ਸੇਵਾ ਕਰ ਰਿਹਾ ਹੈ ਤੇ ਨਾਲ ਇਹਦੀ ਦਲ ਵਿੱਚ ਵੀ ਜ਼ਿੰਮੇਵਾਰੀ ਹੈ, ਪਰ ਸਤਿਗੁਰ ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ।
ਇਹ ਸਿੰਘ ਸੇਵਾ ਕਰਦੇ?
ਇਹ ਸਿੰਘ ਸੇਵਾ ਕਰਦਾ ਜੀ।
ਠੀਕ, ਆ ਜਾਓ ਮਾੜਾ ਨਾਲ ਆ ਜਾਓ।
ਇਹ ਲੁਕਦਾ ਫਿਰਦਾ, ਮੈਂ ਇਹਦੀ ਫੋਟੋ ਲਾਈ ਹੈ।
ਕੀ ਨਾਂ ਸਿੰਘ ਦਾ?
ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਠੀਕ ਹੈ, ਚੜ੍ਹਦੀ ਕਲਾ।
ਕਮੈਤ ਰੰਗ ਦਾ ਰਾਕੀ ਹੈ। ਇਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਐਤਕੀਂ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕੀਤੀ, ਲੈ ਕੇ ਆਏ ਹਾਂ, ਜੋ ਕਿ ਬਾਬੇ ਝਾੜ ਸਾਹਿਬ ਵਾਲੇ, ਬਾਬਾ ਕੁਲਦੀਪ ਸਿੰਘ ਜੀ ਮਾਨਕ, ਉਹਨਾਂ ਨਾਲ ਟਰੱਕ ਤੇ ਲੈ ਕੇ ਆਏ ਹਾਂ। ਤੇ ਗੁਰੂ ਨੇ ਕਿਰਪਾ ਕੀਤੀ ਹੈ। ਇਹਦੀ ਸੇਵਾ ਡਾਕਟਰ ਨਰਿੰਦਰ ਸਿੰਘ, ਜੋ ਕਿ ਦਲਬੀਰ ਖੇੜੇ ਹਸਪਤਾਲ ਵਿੱਚ ਲੱਗਾ, ਮਾਲ ਡੰਗਰ ਦਾ ਡਾਕਟਰ ਹੈ, ਉਹਨੇ ਸੇਵਾ ਕਰਨੀ।
ਠੀਕ ਹੈ।
ਇਹ ਜਿਹੜਾ ਰਾਕੀ ਹੈ, ਇਹ ਵੀ ਮਮਦੋਟ ਦੇ ਸੁਖਦੇਵ ਸਿੰਘ ਦੇ ਪੁੱਤਰ ਹਰਪ੍ਰੀਤ ਦੇ ਗ੍ਰਹਿ ਵਿਖੇ ਭੁਝੰਗੀ ਨੇ ਜਨਮ ਲਿਆ। ਉਹਦੀ ਗੁਰਦਿੱਤ ਸਿੰਘ ਭੁਝੰਗੀ ਦੀ ਯਾਦ ਵਿੱਚ ਉਹਨਾਂ ਸੇਵਾ ਕਰਨੀ ਕੀਤੀ, ਅਖੰਡ ਪਾਠ ਸਾਹਿਬ ਕਰਾਇਆ।
ਠੀਕ, ਠੀਕ।
ਇਹ ਮਾਘੀ ਤੋਂ ਲਿਆ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜ ਘੋੜਾ।
ਕੀ ਨਾਂ ਕੀ ਤੇਰਾ?
ਵੀਰ ਸਿੰਘ।
ਵੀਰ ਸਿੰਘ।
ਜੀਰੇ ਨਗਰ ਤੋਂ।
ਠੀਕ ਹੈ ਜੀ।
ਇਹ ਬਾਜ ਘੋੜਾ ਜਿਹੜਾ ਹੈ ਨਾ, ਇਹ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕੀਤੀ ਹੈ। ਇਹ ਬਾਜ ਘੋੜਾ ਸੁਰਿੰਦਰ ਸਿੰਘ ਬਾਬਾ ਜੀ, ਮਹਾਂਪੁਰਖ ਸਭਰਾਵੀਂ ਫਤਿਹਗੜ੍ਹ ਸਾਹਿਬ, ਬਾਬਾ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ ਸੇਵਾ ਕਰਦੇ ਨੇ, ਉਹਨਾਂ ਨੇ ਦਾਨ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਲਾ ਚਿੰਮਾ ਘੋੜਾ ਜਿਹੜਾ ਹੈ, ਬਾਬਾ ਅਮਰ ਸਿੰਘ ਜੀ ਨੇ ਉੱਥੇ ਪਾਲਕੇ ਅਲਮੇ ਵਾਲੇ ਬਾਬਾ ਇੰਦਰ ਸਿੰਘ ਤੇ ਸ਼ਹੀਦਾਂ ਸਿੰਘਾਂ ਦੇ ਸਥਾਨ ਉੱਤੇ ਜੋ ਸੇਵਾ ਕਰਦੇ ਨੇ, ਉਹਨਾਂ ਨੇ ਦਾਨ ਕਰਨਾ ਕੀਤਾ ਪੰਥ ਵਿੱਚ। ਇਸ ਕਰਕੇ ਇਹ ਬਹੁਤ ਸੁੰਦਰ ਘੋੜਾ ਹੈ, ਦੌੜ ਚਾਲ ਬਹੁਤ ਵਧੀਆ ਹੈ। ਇਹਦੀ ਸੇਵਾ ਕਰਦਾ ਮਹਾਰਾਜ ਸੱਚੇ ਪਾਤਸ਼ਾਹ। ਕੀ ਮੁੰਡੇ ਦਾ ਨਾਂ? ਆਕਾਸ਼। ਆਕਾਸ਼, ਜੋ ਕੁਹਾੜੇ ਨਗਰ ਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜ਼ਿੰਦਗੀ ਬਖਸ਼ੇ, ਸੇਵਾ ਕਰਨ ਦਾ ਸੇਵਾ ਬਲ। ਇਹ ਜਿਹੜਾ ਰਾਕੀ ਹੈ ਅਬਲਖ।
ਅਬਲਖ।
ਅਬਲਖ ਹੈ ਜੀ। ਇਹ ਰਾਕੀ ਜਿਹੜਾ ਸੀ ਨਾ, ਨੀਲਾ ਅਬਲਖ ਰਾਕੀ ਹੈ, ਇਹਦੇ ਜੱਸਾ ਸਿੰਘ ਦਲਬੀਰ ਖੇੜੇ ਨਗਰ ਦਾ ਹੈ, ਜਿਹਦੇ ਕਿ ਵਿਆਹ ਨੂੰ 8-10 ਸਾਲ ਹੋਏ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕੋਈ ਦਾਤ ਨਹੀਂ ਬਖਸ਼ੀ ਉਹਨੂੰ। ਮਹਾਰਾਜ ਨੇ ਫਿਰ ਪੰਥ ਵਿੱਚ ਸੇਵਾ ਕਰਨ ਕਰਕੇ ਦੋ ਭੁਜੰਗੀਆਂ ਦਾਤ ਬਖਸ਼ੀ। ਉਹਨੇ ਇਹ ਰਾਕੀ ਦੀ ਸੇਵਾ ਕਰਨੀ ਕੀਤੀ। 1 ਲੱਖ ਰੁਪਈਏ ਦਾ ਬੱਤਾ ਸਿੰਘ ਲਾਲਚੀਆਂ ਵਾਲੇ ਕੋਲੋਂ ਲਿਆ ਜੀ। ਇਹ ਪਿਛਲੇ ਸਾਲ।
ਠੀਕ ਹੈ।
2 ਸਾਲ ਹੋ ਗਏ ਜੀ।
ਠੀਕ ਹੈ, ਅਬਲਖ।
ਅਬਲਖ।
ਠੀਕ, ਠੀਕ ਹੈ ਜੀ। ਕਿਹੜਾ ਸਿੰਘ ਇਹਨਾਂ ਦੀ ਸੇਵਾ ਕਰਦਾ?
ਇਹ ਸੇਵਾ ਕਰਦਾ ਇੱਥੇ ਆਪਣਾ।
ਠੀਕ ਹੈ, ਠੀਕ।
ਹਾਂ, ਰਾਹੁਲ ਸਿੰਘ ਦਲਬੀਰ ਖੇੜੇ ਦਾ ਸਿੰਘ।
ਠੀਕ ਹੈ, ਰਾਹੁਲ ਸਿੰਘ।
ਰਾਹੁਲ ਸਿੰਘ ਜੀ।
ਠੀਕ, ਠੀਕ। ਹਾਂਜੀ ਵਾਹਿਗੁਰੂ ਜੀ।
ਇਹ ਤਿੰਨ ਘੋੜੇ, ਇਹ ਭਲਵਾਨ ਘੋੜਾ, ਆਹ ਪੂਰਨ ਘੋੜਾ ਜੀ, ਤੇ ਆਹ ਫਰਿਸ਼ਤਾ ਘੋੜਾ। ਇੱਕੇ ਘਰ ਵਿੱਚੋਂ ਰਾਜਸਥਾਨ ਵਿੱਚੋਂ ਸਿੰਘਾਂ ਨੇ ਦਾਨ ਕੀਤੇ।
ਠੀਕ ਹੈ ਜੀ।
ਇੱਕ ਸਿੰਘ ਦਾ ਤੇ ਵਿਆਹ ਨਹੀਂ ਹੁੰਦਾ, ਨਾ ਘਰ ਭੁਜੰਗੀ ਕੋਈ ਨਹੀਂ ਸੀ, ਨਾ ਕੋਈ ਬੱਚਾ ਹੀ ਹੁੰਦਾ ਸੀ। ਉਹਨਾਂ ਕੋਲ ਮਸ਼ੀਨਾਂ ਸੀ ਕਣਕ ਵੱਢਣ ਵਾਲੀਆਂ, ਕੰਬਾਈਨਾਂ। ਉਹ ਸਾਡੇ ਸਿੰਘਾਂ ਨਾਲ ਮੇਲ ਹੋਇਆ, ਜਿਨ੍ਹਾਂ ਨੇ ਮੱਖਣ ਘੋੜੇ ਦੇ ਨਾਲ ਘੋੜੀ ਲਈ ਸੀ। ਉਹਨਾਂ ਨੇ ਫਿਰ ਸਾਡੇ ਕੋਲ ਲਿਆਉਣਾ ਕੀਤਾ। ਪਹਿਲੇ ਸਾਲ ਹੀ ਮਹਾਰਾਜ ਭੁਜੰਗੀ ਦਿੱਤਾ, ਨਾਲ ਸਿੰਘ ਵਿਆਹਿਆ ਗਿਆ। ਫਿਰ ਖੁਸ਼ੀ ਨਾਲ ਦੋ ਘੋੜੇ ਫਿਰ ਸਾਨੂੰ ਚੜ੍ਹਾਏ। ਘੋੜੀਆਂ ਰੱਖਦੇ ਰਾਜਸਥਾਨ ਚ ਨੰਬਰਦਾਰ ਨੇ ਜੀ। ਉਹਨਾਂ ਦੇ ਬਹੁਤ ਸੋਹਣੇ ਘੋੜੇ ਨੇ। ਆਹ ਦੂਈ ਰਾਕੀ। ਬਹੁਤ ਕੱਦ ਵਾਲੇ ਤੇ ਬਹੁਤ ਧੀਰਜ ਵਾਲੇ ਤੇ ਬਹੁਤ ਸੋਹਣੇ।
ਜਿਵੇਂ ਗੁਰੂ ਹਰਗੋਬਿੰਦ ਸਾਹਿਬ, ਜਿਵੇਂ ਉਦੋਂ ਸੰਗਤਾਂ ਜਦੋਂ ਹੁੰਦੀਆਂ, ਜੰਗਾਂ ਯੁੱਧ ਹੁੰਦੇ ਸੀ, ਹਾਂਜੀ। ਉਦੋਂ ਘੋੜੇ ਚੜ੍ਹਾਉਂਦੇ ਹੁੰਦੇ ਸੀ ਜਾਂ ਇਹੋ ਜਿਹੇ ਕੋਈ ਹਥਿਆਰ ਚੜ੍ਹਾਉਂਦੇ ਸੀ?
ਬੱਚੇ ਚੜ੍ਹਾਉਂਦੇ ਸੀ।
ਹਾਂ, ਬੱਚੇ ਚੜ੍ਹਾਉਂਦੇ ਸੀ। ਤੇ ਹੁਣ ਤਾਂ ਪਰੰਪਰਾ ਹੀ ਬਦਲ ਗਈ ਵਾਹਿਗੁਰੂ ਜੀ।
ਨਹੀਂ, ਹੁਣ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਜਥੇਬੰਦੀਆਂ ਵਿੱਚ, ਨਿਹੰਗਾਂ ਸਿੰਘਾਂ ਵਿੱਚ ਪਰੰਪਰਾ ਗੁਰੂ ਮਹਾਰਾਜ ਦੀ।
ਹੈਗੀ ਹੈ। ਠੀਕ ਹੈ ਜੀ।
ਜਿਹੜੀ ਗੁਰੂ ਮਹਾਰਾਜ ਦੀ ਪਰੰਪਰਾ ਸੀ, ਗੁਰੂ ਹਰਗੋਬਿੰਦ ਸਾਹਿਬ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੀ, ਉਹ ਨਿਹੰਗਾਂ ਸਿੰਘਾਂ ਨੇ ਬਾਣੀ ਤੇ ਬਾਣਾ ਤੇ ਰਾਕੀ ਸਾਂਭ ਕੇ ਰੱਖੇ ਨੇ। ਹੁਣ ਵੀ ਜਥੇਬੰਦੀਆਂ ਵਿੱਚ ਰਾਕੀ ਚੜ੍ਹਾਉਂਦੇ ਨੇ, ਭੁਜੰਗੀ ਚੜ੍ਹਾਉਂਦੇ ਨੇ, ਇਸੇ ਤਰ੍ਹਾਂ ਹੀ ਸ਼ਸਤਰ ਚੜ੍ਹਾਉਂਦੇ ਨੇ, ਕੋਈ ਕਿਰਪਾਨਾਂ ਲੈ ਕੇ, ਕੋਈ ਬਰਤਨ ਲੋਹੇ ਦੇ ਲੈ ਕੇ ਲੰਗਰ ਵਾਸਤੇ ਚੜ੍ਹਾਉਂਦਾ ਹੈ ਜੀ। ਹਾਂ, ਕੋਈ ਕਿਸੇ ਨੂੰ ਹਥਿਆਰ ਲੈ ਦਿੰਦਾ। ਇਹ ਪਰੰਪਰਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨਿਹੰਗਾਂ ਸਿੰਘਾਂ ਦੀ, ਤਾਂ ਹੀ ਨਿਹੰਗਾਂ ਸਿੰਘਾਂ ਨੂੰ ਗੁਰੂ ਕੀ ਲਾਡਲੀ ਫੌਜ ਕਹਿੰਦੇ ਨੇ। ਤੇ ਬਾਣੀ ਤੇ ਬਾਣਾ, ਮਹਾਰਾਜ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਇਹ ਪੰਛੀ ਦੇ ਦੋ ਖੰਭ ਨੇ। ਗੁਰਸਿੱਖ ਦੇ ਕੋਲ ਬਾਣੀ ਤੇ ਬਾਣਾ ਹੋਵੇ ਤੇ ਉਹ ਜਿੱਧਰ ਮਰਜ਼ੀ ਜਾਵੇ, ਪੰਛੀ ਵਾਂਗੂ ਹਰ ਇੱਕ ਥਾਂ ਤੇ ਸਤਿਕਾਰ ਹੋਵੇਗਾ, ਹਰ ਇੱਕ ਜੀ ਆਇਆਂ ਨੂੰ ਆਖੇਗਾ ਕਿ ਬਾਣੀ ਬਾਣੇ ਦੀ ਜਿਹੜੀ ਮਰਜ਼ਾਦਾ ਨਾ, ਉਹਨੂੰ ਪਰਪੱਕ ਰੱਖਣਾ ਬਹੁਤ ਜ਼ਰੂਰੀ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਹੁਕਮ ਕੀਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ।
ਖਾਲਸਾ ਮੇਰੋ ਇਸ਼ਟ ਸੁਹਿਰਦ ਖਾਲਸਾ ਮੇਰੋ, ਕਹੀਅਤ ਬਿਰਦ ਹਉ ਖਾਲਸੇ ਕਾ, ਖਾਲਸਾ ਮੇਰੋ ਓਤਪੋਤ ਸਾਗਰ ਬੂੰਦੇਰੋ। ਮੇਰੇ ਤੇ ਖਾਲਸੇ ਪੰਥ ਵਿੱਚ ਕੋਈ ਭੇਦ ਭੇਦ ਨਹੀਂ ਹੈ। ਜਿਵੇਂ ਆਕਾਸ਼ ਵਿੱਚੋਂ ਮੋਹਲੇ ਧਾਰ ਮੀਂਹ ਪੈਂਦਾ ਤੇ ਸਮੁੰਦਰ ਵਿੱਚ ਡਿੱਗਦਾ ਹੈ, ਮੁੜ ਕੇ ਪਾਣੀ ਕੋਈ ਵੱਖ ਨਹੀਂ ਸਮਝ ਸਕਦਾ, ਨਾ ਹੋ ਸਕਦਾ। ਇਸ ਤਰ੍ਹਾਂ ਗੁਰੂ ਖਾਲਸੇ ਵਿੱਚ ਮੇਰਾ ਪ੍ਰਕਾਸ਼ ਦਾ ਮਹਾਰਾਜ ਆਖਿਆ, ਖਾਲਸਾ ਪ੍ਰਗਟਿਓ ਪਰਮਾਤਮਾ ਕੀ ਰੂਪ, ਪਰਮਾਤਮਾ ਦੀ ਮੌਜ ਨਾਲ ਪ੍ਰਗਟ ਹੋਇਆ। ਤੇ ਮੇਰੇ ਇਹ ਖਾਲਸਾ ਹੈ ਤੇ ਮੇਰਾ ਇਹਨਾਂ ਵਿੱਚ ਇਹ ਪ੍ਰਵੇਸ਼ ਹੈ, ਜਿਵੇਂ ਆਕਾਸ਼ ਵਿੱਚ ਮੋਹਲੇ ਧਾਰ ਮੀਂਹ ਪੈਂਦਾ ਹੈ ਤੇ ਉਹ ਉਸ ਤਰ੍ਹਾਂ ਹੀ ਸਮੁੰਦਰ ਵਿੱਚ ਪੈਂਦਾ, ਇੱਕ ਹੋ ਜਾਂਦਾ। ਐਵੇਂ ਗੁਰਸਿੱਖ ਨਾਮ ਜਪ ਕੇ, ਬਾਣੀ ਬਾਣੇ ਤਿਆਰ ਬਰ ਤਿਆਰ ਰਹਿ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਕਰਕੇ ਮੇਰੇ ਵਿੱਚ ਭੇਟ ਹੁੰਦੇ।
ਜਿਸ ਤਰ੍ਹਾਂ ਆਪਣਾ ਸਿੰਘ ਅੱਜ ਕੱਲ੍ਹ ਮਾਇਆ ਭੇਟ ਕਰਦੇ ਆ, ਉਸ ਤਰ੍ਹਾਂ ਤੁਸੀਂ ਬੇਨਤੀ ਕਰੋਗੇ ਕਿ ਸੰਗਤ ਨੂੰ ਘੋੜੇ ਵੀ ਭੇਟ ਕਰਨ ਜੀ, ਹੋਰ ਜਿਵੇਂ ਸ਼ਸਤਰ ਭੇਟ ਕਰਨ?
ਉਹ ਸਾਡੀ ਮਰਜ਼ਾਦਾ ਨਹੀਂ।
ਅੱਛਾ। ਹਾਂਜੀ। ਮੈਂ ਉਹੀ ਸਵਾਲ ਸੀ ਮੇਰਾ ਜੀ।
ਜੋ ਸੱਚੇ ਪਾਤਸ਼ਾਹ ਮਹਾਰਾਜ ਦਾ ਹੁਕਮ ਹੈ, ਆਪਦੇ ਦਾਇਰੇ ਵਿੱਚ ਰਹਿਣਾ। ਜਿਹੜਾ ਕੜਾਕਾ ਹੁੰਦਾ ਨਾ, ਜਿਹੜਾ ਕੜਾਕਾ, ਇਹ ਖਾਲਸੇ ਦੀ ਜੰਗੀਰ ਹੈ।
ਠੀਕ ਹੈ।
ਸੰਤੋਖ ਵਿੱਚ ਰਹਿਣਾ। ਮਹਾਰਾਜ ਨੇ ਕਿਹਾ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਜੇ ਸਤ ਵਿੱਚ ਰਹੇਗਾ, ਮਹਾਰਾਜ ਹੁਕਮ ਨੂੰ ਸਤ ਕਰਕੇ ਮੰਨੇਗਾ, ਸੰਤੋਖ ਵਿੱਚ ਰਹੇਗਾ, ਫਿਰ ਉਹਨੂੰ ਗੁਰੂ ਸਿੱਖੀ ਦੇ ਮਾਰਗ ਚੱਲਣ ਦੀ ਵਿਚਾਰ ਆਵੇਗੀ। ਜੇ ਵਿਚਾਰ ਆ ਗਈ, ਫਿਰ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ, ਫਿਰ ਉਹ ਅੰਮ੍ਰਿਤ ਨਾਮ ਰੂਪੀ ਨਾਮ ਮਿਲੇਗਾ। ਫਿਰ ਹਿਰਦੇ ਵਿੱਚ ਵਸਣਾ। ਜੇ ਉਹਨੇ ਤ੍ਰਿਸ਼ਨਾ ਰੱਖ ਲਈ ਵੀ ਮੈਨੂੰ ਤੂੰ ਘੋੜਾ ਲੈ ਕੇ ਦੇ, ਮੈਨੂੰ ਕਿਰਪਾਨ ਲੈ ਦੇ, ਚੋਲਾ ਦੇ, ਫਿਰ ਉਹਦੇ ਤੇ ਤ੍ਰਿਸ਼ਨਾ ਵਿੱਚ ਦੂਜੀਆਂ ਕੋਈ ਭਿੰਨ। ਮਹਾਰਾਜ ਨੇ ਆਖਿਆ ਨਾ, ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕੋਈ, ਫਿਰ ਦੂਜਿਆਂ ਵਾਲੀ ਰੀਤ ਕਰ ਲਈ, ਮੰਗਣਾ ਨਹੀਂ ਕਿਸੇ ਕੋਲੋਂ ਕਦੇ। ਆਪਣੇ ਆਪ ਸੰਗਤਾਂ ਘੋੜੇ ਰਾਕੀ ਭੁਝੰਗੀ ਚੜ੍ਹਾਉਂਦੇ ਨੇ, ਮਾਇਆ ਚੜ੍ਹਾਉਂਦੇ ਨੇ। ਜਿਹੜੀ ਮਾਇਆ ਗੁਰੂ ਕੇ ਲੰਗਰ, ਗੁਰੂ ਦੇ ਸਥਾਨਾਂ ਤੇ ਲੱਗਦੀ ਆ, ਜਿਹੜੇ ਘੋੜੇ ਰਾਕੀ ਸਿੰਘ ਨੇ ਸੇਵਾ ਕਰਦੇ ਨੇ। ਜੋ ਖਾਲਸੇ ਪੰਥ ਦੀ ਮਰਜ਼ਾਦਾ ਕਲਗੀਧਰ ਪਾਤਸ਼ਾਹ ਛੇਵੇਂ ਪਾਤਸ਼ਾਹ ਵੇਲੇ ਸੀ, ਘੋੜਿਆਂ ਦੀ ਸਵਾਰੀ, ਨੇਜੇਬਾਜ਼ੀ ਕਰਨੀ, ਸ਼ਸਤਰ ਵਿੱਦਿਆ ਖੇਡਣੀ, ਗੁਰਬਾਣੀਆਂ ਦੇ ਜਾਪ ਕਰਨੇ, ਸਿੱਖੀ ਦਾ ਪ੍ਰਚਾਰ ਕਰਨਾ, ਇਹ ਖਾਲਸੇ ਪੰਥ ਨੂੰ ਮਹਾਰਾਜ ਦਾਤ ਬਖਸ਼ੀ ਏ। ਉਸੇ ਦਾਤ ਨੂੰ ਲੈ ਕੇ ਖਾਲਸਾ ਪੰਥ 12 ਮਹੀਨੇ ਜਿੰਨੇ ਵੀ ਜਥੇਬੰਦੀਆਂ ਨਿਹੰਗ ਸਿੰਘਾਂ ਦੀਆਂ, ਤਰਨਾ ਦਲ, ਬੁੱਢਾ ਦਲ, ਬਾਬਾ ਬਿਧੀ ਚੰਦ ਸਾਹਿਬ ਦਲ ਹੈ, ਸਾਰੇ ਉਸ ਤਰ੍ਹਾਂ ਵਿਚਰਦੇ ਨੇ। ਮੰਗਦੇ ਨਹੀਂ ਕਿਸੇ ਕੋਲ।
ਠੀਕ।
ਆਪਣੇ ਆਪ ਕੋਈ ਦਾਨ ਕਰੇ, ਫਿਰ ਉਹ ਦਾਨ ਲੈ ਲੈਣਾ।
ਠੀਕ।
ਮੰਗਣਾ ਨਹੀਂ ਕਿਸੇ ਕੋਲ।
ਠੀਕ ਹੈ।
ਮੰਗਣਾ ਨਹੀਂ ਖਾਲਸੇ ਨੂੰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜਾ ਘੋੜਾ ਰਾਕੀ ਹੈ, ਇਹ ਐਤਕੀਂ 85,000 ਦਾ ਲਿਆ ਹੈ।
ਠੀਕ ਹੈ ਜੀ।
ਮਾਘੀ ਤੋਂ ਬਾਅਦ ਰਾਜਸਥਾਨ ਚੋਂ ਲਿਆਏ ਵੀ। ਇਹ ਫਰੀਦਕੋਟ ਦਾ ਸਿੰਘ ਬਾਹਰੋਂ ਦੇਸ਼ ਵਿੱਚ ਗਿਆ।
ਠੀਕ ਹੈ ਜੀ।
ਉਹਨੇ ਦਾਨ ਕਰਨਾ ਕਿ ਜਿਹਦੇ ਨਾਨਕੇ ਝੁੱਲੜ ਖੇੜੇ ਆ। ਸਰਦਾਰ ਮਹਿਲ ਸਿੰਘ ਦਾ ਭਣੇਵਾਂ ਲੱਗਦਾ, ਦੀਦਾਰ ਸਿੰਘ ਦਾ ਦੋਹਤਾ ਹੈ।
ਹਾਂਜੀ।
ਉਹਨੇ ਮਹਾਰਾਜ ਮੈਨੂੰ ਕਿਰਪਾ ਕਰੇ, ਮੈਂ ਪੱਕਾ ਹੋ ਜਾਵਾਂ ਤੇ ਮੈਂ ਇੱਕ ਰਾਕੀ ਹੋਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪੰਥ ਦੀ ਸੇਵਾ ਕਰਨੀ। ਪੱਕਾ ਹੋ ਗਿਆ, ਪੀਅਰ ਹੋ ਗਿਆ ਉਹਨਾਂ ਨੂੰ। ਦੂਸਰੇ ਸਾਲ ਨੂੰ ਉਹਨਾਂ ਨੇ ਇੱਕ ਰਾਕੀ ਦੀ ਫਿਰ ਸੇਵਾ ਕਰਨੀ ਹੈ। ਇਹ ਬਹੁਤ ਮਿਹਨਤ ਕਰਕੇ ਭੱਜ ਲੱਭ ਕੇ, ਬੰਟੀ ਸਿੰਘ ਹੈ, ਉਹਦੀ ਮਾਸੀ ਦਾ ਪੁੱਤ, ਖੂਹੀਆਂ ਸਰਵਰ ਦਾ।
ਹਾਂਜੀ।
ਉਹਨੇ ਰਾਜਸਥਾਨ ਤੋਂ ਸਾਨੂੰ ਲੱਭ ਕੇ ਲਿਆਣ ਕੇ ਦਿੱਤਾ ਹੈ, ਜੋ ਕਿ ਉਹਨਾਂ ਕੋਲ ਰੱਖਣਾ ਨੇ, ਰਾਜਸਥਾਨ ਲੋਕੀ ਘੋੜੇ ਰੱਖਦੇ ਨੇ, ਘਰ ਦਾ ਬੱਚਾ ਉਹਨਾਂ ਦਾ। ਇਹ 4.5 ਸਾਲ ਦਾ।
ਠੀਕ।
ਹਾਂ, ਮਹਾਰਾਜ ਕਿਰਪਾ ਨਾਲ ਇਹਦਾ 3.5 ਲੱਖ ਮੰਡੀ 'ਚ ਮੁੱਲ ਲੱਗਾ ਸੀ।
ਠੀਕ ਹੈ ਜੀ।
ਪਰ ਗੁਰੂ ਮਹਾਰਾਜ ਦਾ ਪੰਥ ਦਾ ਐਸਾ ਪਹਿਰਾ ਹੈ ਕਿ ਉਹਨੇ ਜੋ ਮਰਜ਼ੀ ਦੇ ਦਿਓ। ਹੁਣ 3.5 ਲੱਗਾ, ਸਾਨੂੰ 3 ਦੇ ਦਿਓ, ਕਿੰਨਾ ਦੇ ਦਿਓ, ਦੇਣੇ ਦੇ ਦਿਓ। ਮੁੜ ਕੇ ਉਹਨਾਂ ਨੇ ਸਾਡੇ ਨਾਲ ਕਰਦਿਆਂ ਕਰਦਿਆਂ ਬਚਨ ਹੋ ਗਿਆ ਸਿੰਘਾਂ ਨਾਲ।
ਠੀਕ ਹੈ ਜੀ।
ਉਹਨਾਂ ਚੱਲ ਭਾਵੇਂ ਜਿੰਨਾ ਮਰਜ਼ੀ ਦੇ ਦਿਓ। ਫਿਰ 85,000 ਉਹਨਾਂ ਨੂੰ ਰੁਪਈਆ ਦਿੱਤਾ।
ਠੀਕ।
ਤੇ ਬੜੇ ਖੁਸ਼ ਸੀ ਉਹ, ਨਾਲ ਛੱਡਣ ਵਾਸਤੇ ਆਏ।
ਠੀਕ।
ਅਗਲੇ ਦਿਨ ਫਿਰ ਵੇਖਣ ਵਾਸਤੇ ਆਏ, ਦੋ ਦਿਨ ਵੇਖਣ ਵਾਸਤੇ ਆਉਂਦੇ ਰਹੇ ਜੀ।
ਠੀਕ ਹੈ।
ਵੀ ਸਾਡਾ ਘੋੜਾ ਗੁਰੂ ਘਰ ਵਿੱਚ ਗਿਆ, ਮਾਇਆ ਤਾਂ ਆਉਂਦੀ ਜਾਂਦੀ, ਮਾਇਆ ਦੀ ਕਿਹੜੀ ਗੱਲ ਆ, ਹੋਰ ਮਹਾਰਾਜ ਦੇ ਦੇਗਾ।
ਠੀਕ।
ਇਹ ਰਾਕੀ ਜਿਹੜਾ ਹੈ, ਇਹਦਾ ਨਾਮ ਦਿਲਬਾਗ। ਦਲ ਸ਼ਿੰਗਾਰ ਹੈ ਜੀ।
ਠੀਕ ਹੈ ਜੀ।
ਦਲ ਸ਼ਿੰਗਾਰ ਨਾਂ ਰੱਖਿਆ ਦਿਲਬਾਗ ਦਾ। ਬਹੁਤ ਸੁੰਦਰ ਘੋੜਾ ਹੈ।
ਠੀਕ ਹੈ।
ਇਹਨੂੰ ਸ਼ਹੀਦਾਂ ਸਿੰਘਾਂ ਦੀ ਸਵਾਰੀ ਵਾਸਤੇ ਉਹਦੇ ਨਾਲ ਜੋੜ ਦਿੱਤਾ ਹੈ।
ਠੀਕ ਹੈ ਜੀ।
ਅਸਲੀ ਸਵਾਰੀ ਦਾ ਉਹ ਹੈ, ਪਰ ਇੱਕ ਘੋੜਾ ਨਾਲ ਫ੍ਰੀ ਰੱਖਣਾ ਪੈਂਦਾ।
ਠੀਕ ਹੈ।
ਅਫਸਰ ਦੇ ਥੱਲੇ ਇੱਕ ਅਫਸਰ ਰੱਖਣਾ ਪੈਂਦਾ ਨਾ।
ਹਾਂਜੀ।
ਵੀ ਇਹ ਐਸਐਸਪੀ ਇਹ ਬਣੇਗਾ ਨਹੀਂ।
ਠੀਕ ਹੈ ਜੀ।
ਇਸ ਕਰਕੇ ਇਹ ਸੇਵਾ ਵਾਸਤੇ ਇਹਨੂੰ ਵੀ ਛੱਡਿਆ ਹੋਇਆ ਅੱਗੇ।
ਹਾਂਜੀ, ਹਾਂਜੀ।
ਇਹ ਵੀ ਸ਼ਹੀਦਾਂ ਸਿੰਘਾਂ ਸਵਾਰੀ ਵਾਸਤੇ ਲਿਆਏ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ।